ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਹੁਲ ਰਾਹੁਲ ਹੈ ਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਫੋਟੋਗ੍ਰਾਫੀ ਕਰਦਾ ਜੀ, ਵੀਡੀਓਗ੍ਰਾਫੀ।
ਕੀ ਘਟਨਾ ਵਾਪਰੀ ਹੈ ਕੀ?
ਮੈਂ ਨਾ ਵੀਰੇ, ਮੈਨੂੰ ਸੁਬਹ ਮੇਰੇ ਨਾ- ਨਾਲ ਦੇ ਮੁੰਡੇ ਦਾ ਫੋਨ ਆਇਆ, ਰਾਣਾ ਫੋਟੋਗ੍ਰਾਫੀ ਉਹਦਾ ਨਾਮ ਆ, ਠੀਕ ਆ। ਉਹ ਕਹਿੰਦੇ ਵੀ ਫੰਕਸ਼ਨ ਲਾਉਣਾ, ਠੀਕ ਆ। ਤੇ ਉਹਨਾਂ ਨੇ ਫੰਕਸ਼ਨ ਕਹਿੰਦੇ ਬੰਦੇ ਲੁਧਿਆਣੇ ਦੇ ਨੇ ਵੀ ਚੰਡੀਗੜ੍ਹ ਉਹਨਾਂ ਨੇ ਫੰਕਸ਼ਨ ਲਾਉਣ ਜਾਣਾ, ਉਹਨੂੰ ਤੁਹਾਡੇ ਵਾਲੇ ਕੈਮਰੇ ਨਾਲ ਫੰਕਸ਼ਨ ਖਿੱਚਣਾ, ਠੀਕ ਆ। ਉਹ ਬੰਦਾ ਵੀ ਮੈਨੂੰ ਜਾਣਦੇ ਨੇ, ਮੇਰੀ ਉਹ ਬੰਦੇ ਨਾਲ ਕੋਈ ਜਾਣ ਪਛਾਣ ਨਹੀਂ ਹੈਗੀ, ਠੀਕ ਆ। ਉਹ ਬੰਦਿਆਂ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀਰੇ ਇੱਦਾਂ ਕਰਕੇ ਇੱਦਾਂ ਫੰਕਸ਼ਨ ਲਾਉਣਾ ਵੀ ਸੁਬਹ ਆਪਾਂ ਚਾਰ ਵਜੇ ਜਾਣਾ, ਠੀਕ ਆ। ਤੇ ਮੈਂ ਮੈਂ ਉਹਨੂੰ ਕੋਈ ਪਹਿਲਾਂ ਮਿਲਿਆ ਨਹੀਂ ਹੈਗਾ, ਉਹ ਵੀਰਾ ਕਹਿੰਦਾ ਮੈਂ ਮਿਲਿਆ ਹੋਇਆ ਪਹਿਲਾਂ, ਉਹਦੇ ਬੇਸ 'ਤੇ ਮੈਂ ਆ ਗਿਆ ਉੱਥੇ। ਤੇ ਉੱਥੇ ਸਮਰਾਲੇ 'ਚ ਮੇਨ ਚੌਂਕ 'ਚ ਮੈਂ ਪਾਰਕ ਪੰਪ ਦੇ ਕੋਲ ਗੱਡੀ ਪਾਰਕਿੰਗ ਜਾ ਉਹਨਾਂ ਦੀ ਗੱਡੀ ਸਮਾਨ ਰੱਖ ਕੇ ਲਾਉਣ ਗਿਆ।
ਕਿੰਨੇ ਕਿੰਨੇ ਵਜੇ?
ਸਵੇਰੇ ਪੰਜ ਵਜੇ ਦੀ ਗੱਲ ਹੈ ਜੀ, ਪੰਜ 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 ਕੋਈ ਇੰਨੇ ਕੁ ਟਾਈਮ ਦੀ ਗੱਲ ਹੈ ਜੀ। ਤੇ ਮੈਂ ਪਾਰਕਿੰਗ 'ਚ ਗੱਡੀ ਲਾਉਣ ਗਿਆ, ਜਾਨੂੰ ਉਹ ਚਲ ਗਏ ਜੀ।
ਕਿਹੜੀ ਗੱਡੀ 'ਚ ਆਏ ਸੀ ਉਹ?
ਉਹ ਵੀਰੇ ਉਹਨਾਂ ਦੀ ਵੋਕਸਵੈਗਨ ਵਾਲੀ ਗੱਡੀ ਸੀਗੀ, ਠੀਕ ਹੈ ਜੀ।
ਕਿੰਨੇ ਜਾਣੇ ਸੀ?
ਉਹ ਦੋ ਜਣੇ ਸੀਗੇ ਜੀ।
ਤੇ ਸਮਾਨ ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਮਾਨ ਸਮਾਨ ਵੀਰੇ ਮੇਰੇ ਇੱਕ ਏ ਸੈਵਨ ਐਸ ਥ੍ਰੀ ਕੈਮਰਾ ਵਿੱਚ ਤਿੰਨ ਲੈਂਜ ਸੀਗੇ ਮੇਰੇ ਸਿਗਮਾ ਦੇ, ਉਹਦੇ ਬਾਅਦ ਵੀਰੇ ਦੋ ਲਾਈਟਾਂ ਸੀਗੀਆਂ, ਇੱਕ ਨਵੀਂ ਗਿੰਬਲ ਸੀਗੀ।
ਕੁੱਲ ਕੀਮਤ ਕਿੰਨੇ ਦੀ ਬਣਦੀ?
ਕੁੱਲ ਵੀਰੇ ਚਾਰ ਤੋਂ ਪੰਜ ਲੱਖ ਦਾ ਵੀਰੇ ਸਮਾਨ ਸੀਗਾ ਮੇਰਾ।
ਤੇ ਜਿਹਨੇ ਤੁਹਾਨੂੰ ਦਵਾਇਆ ਸੀਗਾ ਇਹ ਫੰਕਸ਼ਨ, ਉਹਨਾਂ ਨਾਲ ਗੱਲ ਕੀਤੀ, ਕੀ ਕਹਿੰਦੇ?
ਉਹਨਾਂ ਨਾਲ ਗੱਲ ਕੀਤੀ ਵੀਰੇ, ਉਹ ਕਹਿੰਦੇ ਵੀ ਮੇਰੀ ਹੁਣ ਹੈ ਨਹੀਂ ਉਹਦਾ ਲਿੰਕ ਕੋਈ, ਠੀਕ ਆ। ਮੈਨੂੰ ਡੈਡੀ ਨੂੰ ਮਿਲੇ, ਉਹ ਮੁੱਕਰ ਗਏ ਇੱਕ ਤਰ੍ਹਾਂ ਦਾ।
ਮਤਲਬ ਤੁਹਾਡੇ ਨਾਲ ਨੌਸਰਬਾਜੀ ਕਰਕੇ ਇੱਕ ਤਰ੍ਹਾਂ ਦੀ ਉਹਦੇ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਲਿਖਾਤੀ।
ਬਾ ਵੀਰੇ ਉਹੀ ਆ। ਹਾਂਜੀ, ਸੁਬਹ ਮੈਂ ਉਹ ਕਰਾਈ ਆ, ਦਰਖਾਸਤ ਕਰਾਈ ਆ, ਹੁਣ ਵੇਟ ਕਰ ਰਹੇ ਵੀਰੇ, ਸੁਬਹ ਦੇ ਖੜ੍ਹੇ ਆ ਉਰੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀਰੇ, ਮੰਗ ਕੀ ਕਰਨੀ ਆ, ਸਮਾਨ ਮਿਲ ਜਾਵੇ ਵਾਪਸ, ਹੋਰ ਕੀ ਆ ਜੀ। ਮਿਹਨਤ ਨਾਲ ਕਿਸ਼ਤਾਂ ਅਜੇ ਹੁਣ ਵੀ ਚੱਲ ਰਹੀਆਂ ਨੇ ਅੱਧੇ ਸਮਾਨ ਦੀਆਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਚੋਪੜਾ ਸਟੂਡੀਓ ਹੈਡੋਂ ਬੇਟ।
ਕੀ ਮਾਮਲਾ ਹੋਇਆ ਸਵੇਰੇ ਅੱਜ?
ਮਾਮਲਾ ਵੀਰ ਜੀ, ਇਹ ਮੁੰਡਾ ਨਾ ਫੰਕਸ਼ਨ ਦੇ ਅਕੋਰਡਿੰਗ ਕਿਸੇ ਦੀ ਕਾਲ ਆਈ ਸੀਗੀ, ਕਹਿੰਦੇ ਵੀ ਜਾਣਾ ਆ। ਉਸ ਤੋਂ ਬਾਅਦ ਦੇ ਵਿੱਚ ਉਹ ਬੰਦੇ ਇਹਦਾ ਸਮਾਨ ਆਪਣੀ ਗੱਡੀ ਦੇ ਵਿੱਚ ਰਖਾ ਕੇ,
ਕਿਹਨੂੰ ਫੋਨ ਆਇਆ ਸੀ?
ਇਹ ਰਾਹੁਲ ਇਹ ਬਲਾਲੇ ਤੋਂ ਮੁੰਡਾ, ਇਹ ਬਹੁਤ ਗਰੀਬ ਪਰਿਵਾਰ ਤੋਂ, ਇਹਨੇ ਵਿਚਾਰੇ ਨੇ ਸਮਾਨ ਵੀ ਸਾਰਾ ਕਿਸ਼ਤਾਂ 'ਤੇ ਲਿਆ ਹੋਇਆ ਸੀਗਾ ਅਤੇ ਵਧੀਆ ਸਿਨੇਮੈਟਿਕ ਦਾ ਕੰਮ ਕਰ ਰਿਹਾ ਇਹ ਫੋਟੋਗ੍ਰਾਫਰੀ ਲਾਈਨ ਦੇ ਵਿੱਚ ਅਤੇ ਬਹੁਤ ਅੱਛਾ।
ਹੂੰ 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 ਹੂੰ
ਅਤੇ ਇਹਨੂੰ ਕਾਲ ਆਈ ਕੱਲ੍ਹ ਵੀ ਸਵੇਰੇ ਮਾਰਨਿੰਗ ਫੰਕਸ਼ਨ 'ਤੇ ਜਾਣਾ ਆ, ਅਤੇ ਉਸ ਦੇ ਅਕੋਰਡਿੰਗ ਇਹ ਜਾ ਰਿਹਾ ਸੀਗਾ ਅੱਜ।
ਹੂੰ
ਅਤੇ ਉਹਨੂੰ ਕਹਿੰਦੇ ਵੀ ਤੁਸੀਂ ਆਪਣੀ ਸਮਾਨ ਸਾਡੀ ਗੱਡੀ ਦੇ ਵਿੱਚ ਰੱਖ ਕੇ ਵੀ ਸਾਡੇ ਨਾਲ ਚਲੋ, ਅਤੇ ਉਹ ਸਮਾਨ ਉਹ ਗੱਡੀ ਦੇ ਵਿੱਚ ਆਪਣੀ ਗੱਡੀ ਪਾਰਕਿੰਗ ਕਰਨ ਲੱਗਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਉਹ ਸਮਾਨ ਲੈ ਕੇ ਇਹਦਾ ਫਰਾਰ ਹੋ ਗਏ।
ਹੂੰ
ਤੋ
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਜੋ ਹੋਇਆ ਇਹ ਕਿਸ
ਬਹੁਤ ਮਾੜਾ ਹੋਇਆ ਜੀ, ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ।
ਇਹ ਜਿਹਨੇ ਵੀ ਕਰਿਆ ਇਹ ਬਹੁਤ ਮਤਲਬ
ਜਿਹਨੇ ਫੰਕਸ਼ਨ ਦਵਾਏ ਆ, ਉਹਦਾ ਵਿੱਚ ਕਸੂਰਵਾਰ ਆ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਉਸ ਦਾ ਤਾਂ ਕਸੂਰ ਹੋਇਆ ਹੀ ਹੈ ਜੀ। ਦੇਖੋ, ਜਿਹਨੇ ਵੀ ਫੰਕਸ਼ਨ ਦਵਾਇਆ ਉਸ ਨੂੰ ਤਾਂ ਜਾਣਦੇ ਹੋਣਗੇ, ਤਾਂ ਹੀ ਉਹ ਬੰਦੇ ਨੇ ਫੰਕਸ਼ਨ ਦਵਾਇਆ ਇਸ ਬੰਦੇ ਨੂੰ। ਠੀਕ ਹੈ ਜੀ, ਉਸ 'ਤੇ ਜੋ ਵੀ ਬਣਦੀ ਕਾਰਵਾਈ ਉਸ 'ਤੇ ਹੋਣੀ ਚਾਹੀਦੀ ਹੈ ਜੀ।
ਨੁਕਸਾਨ ਕਿੰਨੇ ਦਾ ਹੋਇਆ?
ਨੁਕਸਾਨ ਚਾਰ ਤੋਂ ਪੰਜ ਲੱਖ ਦੇ ਵਿੱਚ ਹੈ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਵੀ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਮਾਨ ਵਾਪਸ ਕਰਾਇਆ ਜਾਵੇ, ਜੋ ਵੀ ਹੈ, ਜੋ ਕੀਤਾ ਜਿਹਨੇ ਵੀ ਕੀਤਾ ਜੀ।
ਹਾਂਜੀ ਸਰ, ਇੱਕ ਕਾਰ ਸਵਾਰ ਦੋ ਨੌਸਰਬਾਜ਼ ਕੈਮਰਾ ਲੈ ਕੇ ਫਰਾਰ ਹੋਏ ਨੇ, ਕਹਿੰਦੇ ਕਰੀਬ ਚਾਰ ਤੋਂ ਪੰਜ ਲੱਖ ਦੱਸੇ ਜਾਂਦੇ ਨੇ ਫੋਟੋਗ੍ਰਾਫਰ ਦੇ।
ਜੀ, ਇਹ ਰਾਹੁਲ ਕੁਮਾਰ ਆ ਜੀ, ਐਪਲੀਕੇਸ਼ਨ ਦਿੱਤੀ ਇਹਨਾਂ ਨੇ ਤੇ ਇਹ ਬਕਾਇਦਾ ਪ੍ਰੋਗਰਾਮ ਬੁਕਿੰਗ ਲਈ ਆਇਆ ਸੀ ਕਿ ਲੜਕਾ ਇਹ ਪਿੰਡ ਬਲਾਲੇ ਤੋਂ, ਤੇ ਇੱਥੇ ਇਹ ਆਪਣੇ ਕੈਮਰੇ ਉਹਨਾਂ ਦੀ ਗੱਡੀ 'ਚ ਰੱਖਤੇ ਨੇ, ਗੱਡੀ ਪਾਰਕਿੰਗ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹ ਕੈਮਰੇ ਲੈ ਕੇ ਲੰਘ ਗਏ। ਤੇ ਜ਼ਿਕਰਯੋਗ ਗੱਲ ਤਾਂ ਇਹ ਆ ਵੀ ਇਹਨੂੰ ਪਹਿਲਾਂ ਦਮਨ ਦਾ ਫੋਨ ਆਇਆ ਸੀ ਵੀ ਕੋਈ ਪ੍ਰੋਗਰਾਮ ਲਾਉਣਾ। ਅੱਗੇ ਅਸੀਂ ਪੜਤਾਲ ਕਰ ਰਹੇ ਹਾਂ, ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੇ ਅਸੀਂ ਵੀ ਸੂਰਤ ਹੋਊਗੀ।